ਜ਼ਿੰਦਗੀ ਨੇ ਪੁੱਛਿਆ, ਸੁਪਨਾ ਕੀ ਹੁੰਦਾ ਹੈ? ਹਕੀਕਤ ਬੋਲੀ, ਬੰਦ ਅੱਖਾਂ 'ਚ ਜੋ ਆਪਣਾ ਹੁੰਦਾ ਹੈ, ਉਹੀ ਖੁੱਲੀਆਂ ਅੱਖਾਂ 'ਚ ਸੁਪਨਾ ਹੁੰਦਾ ਹੈ। ਜ਼ਿੰਦਗੀ ਪੇਂਟਿੰਗ ਦੀ ਤਰ੍ਹਾਂ ਹੈ, ਆਸ਼ਾ ਦੇ ਨਾਲ ਲਕੀਰਾਂ ਖਿੱਚੋ, ਗਲਤੀਆਂ ਨੂੰ ਸਹਿਣਸ਼ੀਲਤਾ ਨਾਲ ਮਿਟਾਓ, ਬਹੁਤ ਹੌਸਲੇ ਨਾਲ ਬੁਰਸ਼ ਨੂੰ ਡੁਬਾਓ ਤੇ ਆਪਣੀ ਜ਼ਿੰਦਗੀ ਨੂੰ ਪਿਆਰ ਦੇ ਨਾਲ ਰੰਗੋ। ਅੱਜ ਕੱਲ੍ਹ ਰਿਸ਼ਤੇ ਵੀ ਖੋਖਲੇ ਹੋ ਗਏ ਨੇ। ਹਾਲ ਪੁੱਛਿਆ ਜਾਂਦਾ ਹੈ ਪਰ ਸੁਣਿਆ ਨਹੀਂ ਜਾਂਦਾ। ਆਪਣੀ ਜ਼ਿੰਦਗੀ ਤੋਂ ਕਦੇ ਨਾਰਾਜ਼ ਨਾ ਹੋਵੋ। ਕੀ ਪਤਾ ਤੁਹਾਡੀ ਜ਼ਿੰਦਗੀ ਕਿਸੇ ਦਾ ਸੁਪਨਾ ਹੋਵੇ। ਜ਼ਿਆਦਾ ਖੁਸ਼ ਹੋਣ ਤੇ ਜ਼ਿਆਦਾ ਗੁੱਸਾ ਆਉਣ ਤੇ ਕਦੇ ਵੀ ਕੋਈ ਫੈਸਲਾ ਨਾ ਲਵੋ, ਕਿਉਂਕਿ ਇਹ ਦੋਵੇਂ ਹਾਲਾਤ ਤੁਹਾਨੂੰ ਸਹੀ ਫੈਸਲਾ ਨਹੀਂ ਲੈਣ ਦੇਣਗੇ। ਇਨਸਾਨ ਦੀ ਸ਼ਕਤੀ ਹਮੇਸ਼ਾ ਉਸ ਦੀ ਆਤਮਾ 'ਚ ਹੁੰਦੀ ਹੈ ਤੇ ਆਤਮਾ ਕਦੇ ਵਿਕਲਾਂਗ ਨਹੀਂ ਹੁੰਦੀ। ਗੁੱਸਾ ਤੇਜ਼ ਹਨੇਰੀ ਵਾਂਗ ਹੁੰਦਾ ਹੈ, ਕੁਝ ਸਮੇਂ ਮਗਰੋਂ ਠੰਡਾ ਪੈ ਜਾਂਦਾ ਹੈ, ਪਰ ਉਸ ਸਮੇਂ ਤੱਕ ਬਹੁਤ ਸਾਰੀਆਂ ਟਹਿਣੀਆਂ ਅਤੇ ਪੱਤੇ ਟੁੱਟ ਚੁੱਕੇ ਹੁੰਦੇ ਨੇ, ਜਿਨ੍ਹਾਂ ਨੂੰ ਦੁਬਾਰਾ ਜੋੜਿਆ ਨਹੀਂ ਜਾ ਸਕਦਾ। ਜੀਭ 'ਚ ਹੱਡੀ ਨਹੀਂ ਹੁੰਦੀ, ਪਰ ਇਹ ਤੁਹਾਡੀਆਂ ਹੱਡੀਆਂ ਤੋੜਵਾ ਸਕਦੀ ਹੈ, ਇਸ ਲਈ ਲੋੜ ਅਨੁਸਾਰ ਹੀ ਬੋਲੋ। ਅੱਜ ਕੱਲ੍ਹ ਬੰਦਾ ਅੱਖਾਂ ਤੋਂ ਪਹਿਚਾਨ ਨਹੀਂ ਹੁੰਦਾ, ਹੱਦ ਹੋ ਗਈ, ਲੱਖਾਂ ਤੋਂ ਪਹਿਚਾਨ ਨਹੀਂ ਹੁੰਦਾ। ਇਸ ਬੱਚੇ ਨੇ ਵੱਡੇ ਹੋ ਕੇ ਕੀ ਬਣ ਜਾਣਾ, ਪਾਲਿਆ ਸੀ ਜਿੰਨਾ ਹੱਥਾਂ ਤੋਂ ਪਹਿਚਾਨ ਨਹੀਂ ਹੁੰਦਾ। ਤੂੰ ਦਾਅਵਾ ਕਰਦਾ ਹੈ ਪਹਿਲੀ ਨਜ਼ਰ ਤੋਂ ਪਰਖਣ ਦਾ, ਸੱਤ ਜਨਮਾਂ ਦੀਆਂ ਗੰਢਾਂ ਤੋਂ ਪਹਿਚਾਨ ਨਹੀਂ ਹੁੰਦਾ। ਜੇ ਤੁਹਾਡੀ ਜ਼ਮੀਰ ਅਤੇ ਨੀਅਤ ਸਾਫ਼ ਹੈ ਤਾਂ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਕੋਈ ਤੁਹਾਨੂੰ ਚੰਗਾ ਕਹੇ ਜਾਂ ਬੁਰਾ, ਤੁਸੀਂ ਦੂਸਰਿਆਂ ਦੀ ਸੋਚ ਨਾਲ ਨਹੀਂ, ਆਪਣੀ ਨੀਅਤ ਨਾਲ ਜਾਣੇ ਜਾਓਗੇ। ਕੁੜੀਆਂ ਮਜਬੂਰੀ 'ਚ ਪਲਦੀਆਂ ਨੇ। ਮਾਂ-ਬਾਪ ਇਹ ਬੋਲ ਦਿੰਦੇ ਨੇ ਕਿ ਜੋ ਕਰਨਾ ਆਪਣੇ ਸਹੁਰੇ ਘਰ ਜਾ ਕੇ ਕਰੀਂ, ਤੇ ਸਹੁਰੇ ਘਰ ਇਹ ਬੋਲਦੇ ਨੇ ਕਿ ਤੇਰੇ ਮਾਪਿਆਂ ਨੇ ਕੁਝ ਕਰਨ ਨਹੀਂ ਦਿੱਤਾ। ਬਸ ਇਸੇ 'ਚ ਹੀ ਕੁੜੀ ਦੇ ਸਾਰੇ ਚਾਅ ਅਧੂਰੇ ਰਹਿ ਜਾਂਦੇ ਨੇ ਤੇ ਜ਼ਿੰਦਗੀ ਬੁਰੀ ਹੋ ਜਾਂਦੀ ਹੈ। ਜਦੋਂ ਕਿਸੇ ਦੁੱਖ ਵਿੱਚ ਫਸ ਜਾਓ ਤਾਂ ਇਹ ਗੱਲ ਯਾਦ ਰੱਖਣਾ ਕਿ ਕਿ ਕੱਟਿਆ ਹੋਇਆ ਰੁੱਖ ਵੀ ਵੱਧਦਾ ਹੈ ਤੇ ਅਲੋਪ ਹੋਇਆ ਚੰਦਰਮਾ ਵੀ ਦੁਬਾਰਾ ਵੱਧ ਕੇ ਪੂਰਾ ਹੋ ਜਾਂਦਾ ਹੈ। ਕਦੇ-ਕਦੇ ਇਨਸਾਨ ਸੱਚੀ ਥੱਕ ਜਾਂਦਾ, ਖਾਮੋਸ਼ ਰਹਿੰਦੇ ਰਹਿੰਦੇ, ਦਰਦ ਸਹਿੰਦੇ ਸਹਿੰਦੇ, ਸਬਰ ਰੱਖਦੇ ਰੱਖਦੇ, ਉਮੀਦ ਕਰਦੇ ਕਰਦੇ ਤੇ ਰਿਸ਼ਤੇ ਨਿਭਾਉਂਦੇ ਨਿਭਾਉਂਦੇ ਤੇ ਸਫਾਈਆਂ ਦਿੰਦੇ ਦਿੰਦੇ।
ਦੇਖਿਆ ਹੈ ਨਾ, ਜੋ ਚੰਦਨ ਘਿਸ ਜਾਂਦਾ ਹੈ ਉਹੀ ਮੂਰਤੀ ਦੇ ਮਸਤਕ ਤੇ ਲਗਾਇਆ ਜਾਂਦਾ ਹੈ, ਤੇ ਜੋ ਨਹੀਂ ਘਿਸਦਾ ਉਹ ਸਿਰਫ ਜਲਾਉਣ ਦੇ ਕੰਮ ਆਉਂਦਾ ਹੈ। ਸੱਚਾਈ ਦੇ ਰਾਹ ਤੇ ਚੱਲਦੇ ਹੋਏ ਜੇਕਰ ਇਕੱਲੇ ਵੀ ਪੈ ਜਾਓ ਤਾਂ ਉਦਾਸ ਨਾ ਹੋਣਾ, ਕਿਉਂਕਿ ਹਨੇਰੇ ਨੂੰ ਰੋਸ਼ਨੀ 'ਚ ਬਦਲਣ ਲਈ ਇਕੱਲਾ ਸੂਰਜ ਹੀ ਕਾਫੀ ਹੈ। ਜੀ ਰਿਹਾ ਹੈ ਸੱਜਣਾ ਤੂੰ ਕੱਪੜੇ ਬਦਲ ਬਦਲ ਕੇ, ਇੱਕ ਦਿਨ ਇੱਕ ਕੱਪੜੇ 'ਚ ਲੈ ਜਾਣਗੇ ਲੋਕ ਤੈਨੂੰ ਮੋਢਾ ਬਦਲ ਬਦਲ ਕੇ। ਜਿਸ ਨੇ ਰਿਸ਼ਤੇ ਨੂੰ ਨਿਭਾਉਣਾ ਹੁੰਦਾ ਹੈ ਉਹ ਤੁਹਾਡੀਆਂ ਹਜ਼ਾਰ ਗਲਤੀਆਂ ਵੀ ਮਾਫ ਕਰ ਦਿੰਦਾ ਹੈ, ਤੇ ਜਿਸ ਨੇ ਨਹੀਂ ਨਿਭਾਉਣਾ ਹੁੰਦਾ ਉਹ ਤੁਹਾਡੀ ਇੱਕ ਛੋਟੀ ਜਿਹੀ ਗਲਤੀ ਤੇ ਵੀ ਸਾਥ ਛੱਡ ਦਿੰਦਾ ਹੈ। ਇੱਕ ਨਿੱਕੀ ਜਿਹੀ ਖੁੱਡ ਵਿੱਚ ਹਜ਼ਾਰਾਂ ਕੀੜੀਆਂ ਬਹੁਤ ਪਿਆਰ ਨਾਲ ਰਹਿੰਦੀਆਂ ਨੇ, ਪਰ ਮਹਿਲ ਵਰਗਾ ਮਕਾਨ ਹੋਵੇ ਦੋ ਭਰਾਵਾਂ ਦਾ ਰਹਿਣਾ ਔਖਾ ਹੋ ਜਾਂਦਾ ਹੈ, ਪਿਓ ਪੁੱਤਰ ਦਾ ਰਹਿਣਾ ਔਖਾ ਹੋ ਜਾਂਦਾ ਹੈ, ਸੱਸ ਤੇ ਨੂੰਹ ਦਾ ਵੀ ਰਹਿਣਾ ਔਖਾ ਹੋ ਜਾਂਦਾ ਹੈ। ਬਹੁਤ ਛੋਟਾ ਸਰੀਰ ਕੀੜੀ ਦਾ, ਪਰ ਹਿਰਦਾ ਬਹੁਤ ਵੱਡਾ ਹੈ, ਪਰ ਬਹੁਤ ਭਾਰੀ ਭਰਕਮ ਸਰੀਰ ਹੈ ਮਨੁੱਖ ਦਾ, ਪਰ ਜਿਗਰਾ ਕੀੜੀ ਤੋਂ ਵੀ ਛੋਟਾ ਹੈ। ਮਾਂ-ਬਾਪ ਵਾਸਤੇ ਕੋਈ ਜਗ੍ਹਾ ਨਹੀਂ, ਭੈਣ ਭਰਾ ਵਾਸਤੇ ਕੋਈ ਜਗ੍ਹਾ ਨਹੀਂ। ਬੁਰੇ ਕੰਮ ਕਰਕੇ ਕਿੱਥੇ ਛਿਪੋਗੇ? ਅਸਮਾਨ, ਧਰਤੀ, ਹਵਾ ਸਭ ਉਸੇ ਦਾ ਹੈ। ਚਿੰਤਾ ਨਾਲ ਚਤੁਰਾਈ ਘਟੇ, ਘਟੇ ਰੂਪ ਤੇ ਗਿਆਨ। ਚਿੰਤਾ ਬਹੁਤ ਮੰਦਭਾਗੀ, ਚਿੰਤਾ ਚਿਤਾ ਸਮਾਨ। ਜੋ ਹੋਣਾ ਨਹੀਂ ਹੈ ਉਹ ਤਾਂ ਹੋਵੇਗਾ ਹੀ ਨਹੀਂ, ਤਾਂ ਫਿਰ ਚਿੰਤਾ ਕਿਸ ਦੀ? ਤੇ ਜੋ ਹੋਣਾ ਹੈ ਉਹ ਤਾਂ ਹੋ ਕੇ ਹੀ ਰਹੇਗਾ, ਤੇ ਫਿਰ ਚਿੰਤਾ ਕਿਸ ਗੱਲ ਦੀ? ਚਿੰਤਾ ਕਿਸ ਲਈ ਕਰਨੀ? ਚਿੰਤਾ ਤਾਂ ਚਿਤਾ ਬਰਾਬਰ ਹੈ। ਚਿੰਤਾ ਮੁਕਤ ਰਹੋ, ਜੀਵਨ ਓਨਾ ਵੀ ਔਖਾ ਨਹੀਂ। ਜੀਵਨ ਔਖਾ ਅਸੀਂ ਖੁਦ ਹੀ ਬਣਾਉਂਦੇ ਹਾਂ। ਦਿਖਾਉਂਦੇ ਕੁਝ ਹੋਰ ਹਾਂ ਤੇ ਸੋਚਦੇ ਕੁਝ ਹੋਰ ਹਾਂ, ਪਰ ਸਾਡੀ ਹਕੀਕਤ ਕੁਝ ਹੋਰ ਹੀ ਹੁੰਦੀ ਹੈ। ਇੰਨੇ ਸਾਰੇ ਚਿਹਰੇ ਲੈ ਕੇ ਖੁਸ਼ੀ ਤੇ ਸਫਲਤਾ ਦੀ ਤਲਾਸ਼ ਤੇ ਕੀ ਉਮੀਦ ਤੱਕ ਵੀ ਨਾ ਕਰਨਾ। ਜੋ ਚੰਗਾ ਲੱਗੇ ਉਸ ਨੂੰ ਸਵੀਕਾਰ ਕਰੋ ਤੇ ਜੋ ਬੁਰਾ ਲੱਗੇ ਉਸ ਦਾ ਤਿਆਗ ਕਰੋ। ਫਿਰ ਉਹ ਚਾਹੇ ਵਿਚਾਰ ਹੋਵੇ, ਕਰਮ ਹੋਵੇ ਜਾਂ ਮਨੁੱਖ। ਪਾਣੀ ਮਰਿਆਦਾ ਤੋੜੇ ਤਾਂ ਵਿਨਾਸ਼, ਤੇ ਜੇਕਰ ਬੋਲੀ ਮਰਿਆਦਾ ਤੋੜੇ ਤਾਂ ਸਰਵਨਾਸ਼। ਮਨੁੱਖ ਦੀ ਬੋਲੀ ਵਿੱਚ ਬਹੁਤ ਸ਼ਕਤੀ ਹੁੰਦੀ ਹੈ, ਉਸ ਵਿੱਚ ਤੀਰ ਵਰਗੀ ਧਾਰ ਵੀ ਹੁੰਦੀ ਹੈ ਤੇ ਬਾਂਸਰੀ ਵਰਗੀ ਮਿਠਾਸ ਵੀ। ਤੇ ਜੇਕਰ ਸੋਚ ਵਿਚਾਰ ਤੋਂ ਬਿਨਾਂ ਬੋਲੀ ਦਾ ਪ੍ਰਯੋਗ ਕੀਤਾ ਜਾਵੇ ਤਾਂ ਲਾਭ ਦੀ ਜਗ੍ਹਾ ਹਾਨੀ ਵੀ ਹੋ ਸਕਦੀ ਹੈ। ਮਾਨਸਿਕ ਸਿਹਤ ਨੂੰ ਠੀਕ ਰੱਖਣ ਲਈ ਸਭ ਤੋਂ ਮਹੱਤਵਪੂਰਨ ਸੁਝਾਅ ਇਹ ਹੈ ਕਿ ਪੰਜਾਹ ਗ੍ਰਾਮ ਦੀ ਜੀਭ ਨੂੰ ਪੰਜਾਹ ਕਿਲੋ ਦੇ ਸਰੀਰ ਤੇ ਹਾਵੀ ਨਾ ਹੋਣ ਦਿਓ। ਪ੍ਰਕਿਰਤੀ ਪਰਿਵਰਤਨਸ਼ੀਲ ਹੈ। ਜੋ ਇਸ ਗੱਲ ਨੂੰ ਸਮਝ ਜਾਂਦਾ ਹੈ ਉਹ ਮੁਸੀਬਤ ਵਿੱਚ ਘਬਰਾਇਆ ਨਹੀਂ ਕਰਦਾ। ਛੋਟੀ ਮੋਟੀ ਘਟਨਾ ਨਾਲ ਉਦਾਸ ਨਾ ਹੋਇਆ ਕਰੋ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਸਭ ਦਾ ਖਿਆਲ ਰੱਖੋ ਤੇ ਆਪਣਾ ਵੀ ਖਿਆਲ ਰੱਖੋ। ਹਮੇਸ਼ਾ ਮੁਸਕਰਾਉਂਦੇ ਰਹੋ, ਕਦੇ ਆਪਣੇ ਲਈ ਤੇ ਕਦੇ ਆਪਣਿਆਂ ਦੇ ਲਈ। ਫਿਰ ਮਿਲਾਂਗੇ ਦੋਸਤੋ, ਆਪਣਾ ਖਿਆਲ ਰੱਖਣਾ। ਰੱਬ ਰਾਖਾ।